ਭਾਈ ਜਸਵੰਤ ਸਿੰਘ ਖਾਲੜਾ ਜੀ ਤੇ ਬਣ ਰਹੀ ਫਿਲਮ punjab ਪਚਾਨਵੇਂ, ਜਿਸ ਦੀ ਹੁਣ ਦਿਲਜੀਤ ਦੋਸਾਂਝ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਫਿਲਮ ਹੁਣ ਰਿਲੀਜ਼ ਨਹੀਂ ਹੋਵੇਗੀ, ਡਿਲੇ ਪੈ ਗਈ ਹੈ। ਕਿਵੇਂ ਦੇਖਦੇ ਹੋ ਫਿਲਮ ਦਾ ਡਿਲੇ ਪੈ ਜਾਣਾ? ਪਹਿਲਾਂ ਕਿਹਾ ਜਾ ਰਿਹਾ ਸੀ ਕਿ ਭਾਰਤ ਵਿੱਚ, ਪੂਰੇ ਭਾਰਤ 'ਚ ਰਿਲੀਜ਼ ਨਹੀਂ ਹੋਵੇਗੀ, ਫਿਰ ਬਾਹਰ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋ ਜਾਵੇਗੀ, ਪਰ ਹੁਣ ਉਹ ਡਿਲੇ ਹੋ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਨੂੰ, ਫਿਲਮ ਨੂੰ ਡਿਲੇ ਹੋ ਜਾਣਾ?
ਹਾਂਜੀ, ਬਿਲਕੁਲ ਬਿਲਕੁਲ। ਤਾਜ਼ਾ ਜਾਣਕਾਰੀ ਮੁਤਾਬਕ ਇਹ ਪਤਾ ਲੱਗਿਆ, ਜੋ ਦਿਲਜੀਤ ਦੋਸਾਂਝ ਹੋਰਾਂ ਨੇ ਪੋਸਟ ਪਾ ਕੇ ਇਹ ਗੱਲ ਸ਼ੇਅਰ ਕੀਤੀ ਹੈ ਕਿ ਸੱਤ ਫਰਵਰੀ ਨੂੰ ਵੀ ਹੁਣ ਇਹ ਫਿਲਮ ਜਿਹੜੀ ਹੈ ਰਿਲੀਜ਼ ਨਹੀਂ ਹੋ ਰਹੀ। ਤੁਹਾਨੂੰ ਪਤਾ ਹੋਣਾ ਕਿ ਇਸ ਫਿਲਮ ਦੀ ਜਦੋਂ ਚਰਚਾ ਛਿੜਦੀ ਹੈ, ਸੈਂਸਰ ਬੋਰਡ ਕੋਲ ਇਹ ਫਿਲਮ ਜਾਂਦੀ ਹੈ ਤੇ ਉਹਦੇ ਵਿੱਚ ਤਕਰੀਬਨ ਸੱਠ ਤੋਂ ਸੱਤਰ ਕੱਟ, ਕੋਈ ਕਹਿੰਦਾ ਕਿ ਇੱਕ ਸੌ ਵੀਹ ਕੱਟ ਉਹਨਾਂ ਨੇ ਲਗਵਾਏ। ਫਿਰ ਉਹਨਾਂ ਨੇ ਕਿਹਾ ਕਿ ਇਸ ਦਾ ਨਾਮ ਵੀ ਜਿਹੜਾ ਹੈ ਉਹ ਬਦਲ ਦਿਓ। ਇਹ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਸੈਂਸਰ ਬੋਰਡ ਵੱਲੋਂ ਇਸ ਫਿਲਮ ਨੂੰ ਸਰਟੀਫਿਕੇਟ ਜਾਰੀ ਨਹੀਂ ਕੀਤਾ ਗਿਆ। ਅਖੀਰ ਪੈਸਾ ਲੱਗਾ ਹੁੰਦਾ ਹੈ, ਮਿਹਨਤ ਲੱਗੀ ਹੁੰਦੀ ਹੈ। ਸੋ ਦਿਲਜੀਤ ਦੋਸਾਂਝ ਪ੍ਰੋਡਿਊਸਰਾਂ ਨੇ ਇਹ ਸੋਚਿਆ ਹੋਣਾ ਕਿ ਇਸ ਫਿਲਮ ਨੂੰ ਨੈਟਫਲਿਕਸ ਨੈਟਫਲਿਕਸ ਤੇ ਰਿਲੀਜ਼ ਕਰ ਦਿੰਦੇ ਆ। ਸੋ ਉਹਦੇ ਵਿੱਚ ਫਿਰ ਦਿਲਜੀਤ ਦੋਸਾਂਝ ਨੇ ਪੋਸਟ ਪਾ ਕੇ ਇਹ ਗੱਲ ਪਿਛਲੇ ਦਿਨੀ ਸ਼ੇਅਰ ਕੀਤੀ ਕਿ ਸੱਤ ਫਰਵਰੀ ਨੂੰ ਇਹ ਫਿਲਮ ਨੈਟਫਲਿਕਸ ਦੇ ਉੱਤੇ ਰਿਲੀਜ਼ ਹੋਵੇ ਜਾਏ ਹੋ ਜਾਏਗੀ, ਭਾਰਤ ਨੂੰ ਛੱਡ ਕੇ ਬਾਕੀ ਸਾਰੀ ਦੁਨੀਆ ਦੇ ਵਿੱਚ। ਪਰ ਤਕਰੀਬਨ ਤਿੰਨ ਚਾਰ ਦਿਨ ਟ੍ਰੇਲਰ ਚੱਲਿਆ, ਸੋ ਲੋਕਾਂ ਦੇ ਵਿੱਚ ਚਰਚਾ ਬਣ ਗਈ ਇਸ ਫਿਲਮ ਬਾਰੇ ਕਿ ਹਾਂ, ਬਿਨਾਂ ਕੱਟ ਤੋਂ ਇਹ ਫਿਲਮ ਨੈਟਫਲਿਕਸ ਤੇ ਆਪਾਂ ਦੇਖ ਸਕਾਂਗੇ। ਸੋ ਲੋਕ ਇਹਦੇ ਬਾਰੇ ਗੱਲਬਾਤ ਕਰਨ ਲੱਗ ਪਏ, ਚਰਚਾ ਛਿੜ ਗਈ, ਇਹਦੇ ਉੱਤੇ ਬਹਿਸ ਸ਼ੁਰੂ ਹੋ ਗਈ, ਸੋ ਬਹੁਤ ਕੁਝ ਹੋਇਆ। ਉਸ ਤੋਂ ਬਾਅਦ ਅਚਾਨਕ ਜਿਹੜੀ ਹੈ ਉਹਨਾਂ ਵੱਲੋਂ ਇਸ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਦਿਲਜੀਤ ਦੋਸਾਂਝ ਵੱਲੋਂ ਕਿ ਹੁਣ ਸੱਤ ਫਰਵਰੀ ਨੂੰ ਵੀ ਇਹ ਫਿਲਮ ਜਿਹੜੀ ਹੈ ਰਿਲੀਜ਼ ਨਹੀਂ ਹੋ ਰਹੀ। ਉਸ ਤੋਂ ਬਾਅਦ ਅੱਜ ਜਿਹੜੇ ਫਿਲਮ ਦੇ ਨਿਰਦੇਸ਼ਕ ਨੇ ਉਹਨਾਂ ਨੇ ਵੀ ਪੋਸਟ ਪਾ ਕੇ ਇਹ ਉੱਤੇ ਇੱਕ ਸ਼ਬਦ ਲਿਖਿਆ ਧੱਕਾ। ਉਹਨਾਂ ਨੇ ਫਿਲਮ ਦਾ ਪੋਸਟਰ ਪਾਇਆ, ਉਹਦੇ ਉੱਤੇ ਲਿਖ ਦਿੱਤਾ ਧੱਕਾ, ਮਤਲਬ ਕਿ ਉਹ ਕਹਿੰਦੇ ਵੀ ਸਾਡੇ ਨਾਲ ਧੱਕਾ ਹੋਇਆ। ਹੁਣ ਇਹ ਗੱਲ ਸੋਚਣ ਵਾਲੀ ਹੈ, ਵਿਚਾਰਨ ਵਾਲੀ ਹੈ, ਸਮਝਣ ਵਾਲੀ ਹੈ। ਦਿਲਜੀਤ ਦੋਸਾਂਝ ਜਦੋਂ ਚਮਕੀਲੇ ਦੇ ਉੱਤੇ ਫਿਲਮ ਬਣਾਉਂਦਾ ਤਾਂ ਉਹਨੂੰ ਬਿਨਾਂ ਕਿਸੇ ਦੇਰੀ ਤੋਂ, ਬਿਨਾਂ ਕਿਸੇ ਰੁਕਾਵਟ ਤੋਂ ਰਿਲੀਜ਼ ਕੀਤਾ ਜਾਂਦਾ, ਉਹਨੂੰ ਪ੍ਰਮੋਟ ਕੀਤਾ ਜਾਂਦਾ। ਉਹ ਪ੍ਰਮੋਟ ਵੀ ਏਡੇ ਵੱਡੇ ਪੱਧਰ ਦੇ ਉੱਤੇ ਹੋਈ ਕਿ ਪੂਰੇ ਭਾਰਤ ਦੇ ਵਿੱਚ ਚਮਕੀਲਾ ਚਮਕੀਲਾ ਹੋ ਗਈ, ਹਿੰਦੀ ਦੇ ਵਿੱਚ ਨਾਲੇ ਉਹ ਫਿਲਮ ਜਿਹੜੀ ਹੈ ਉਹ ਬਣਾਈ ਗਈ ਸੀ। ਸੋ ਹੁਣ ਜਦੋਂ ਦਿਲਜੀਤ ਦੋਸਾਂਝ ਨੇ punjab ਦੇ ਇੱਕ ਉਹ ਸਪੂਤ, ਜਿਹੜਾ ਕਿ ਕੋਈ ਟੈਰਰਿਸਟ ਵੀ ਨਹੀਂ ਸੀ, ਕੋਈ ਅੱਤਵਾਦੀ ਨਹੀਂ ਸੀ, ਕੋਈ ਖਾੜਕੂ ਸਿੰਘ ਨਹੀਂ ਸੀ, ਉਹਨੇ ਹਥਿਆਰ ਨਹੀਂ ਸੀ ਚੁੱਕੇ ਜਸਵੰਤ ਸਿੰਘ ਖਾਲੜੇ ਨੇ, ਉਹ ਇੱਕ ਹਿਊਮਨ ਰਾਈਟ ਐਕਟਿਵਿਸਟ ਸੀ ਤੇ ਸ਼੍ਰੋਮਣੀ akali ਦਲ ਬਾਦਲ ਦੇ ਨਾਲ ਵੀ ਸੰਬੰਧਿਤ ਸੀ। ਉਹਨਾਂ ਨੇ ਜਦੋਂ ਦੇਖਿਆ ਵੀ ਪਿੰਡਾਂ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਦਿਖਣੋਂ ਹੀ ਹਟ ਗਈ ਹੈ, ਮਤਲਬ ਕਿ ਰੋਜ਼ ਮੁਕਾਬਲੇ ਹੁੰਦੇ ਨੇ, ਅਖਬਾਰਾਂ ਪੜ੍ਹੀਆਂ, khabra ਪੜ੍ਹੀਆਂ, ਸੋ ਉਹਨਾਂ ਨੇ ਕਿਹਾ ਵੀ ਇਹਦੀ ਖੋਜ ਕੀਤੀ ਜਾਵੇ। ਉਹਨਾਂ ਨੇ ਖੋਜ ਕਰਨੀ ਸ਼ੁਰੂ ਕੀਤੀ ਤਾਂ ਸਿਰਫ ਦੋ ਜ਼ਿਲ੍ਹੇ, ਅੰਮ੍ਰਿਤਸਰ ਅਤੇ ਤਰਨਤਾਰਨ, ਇਹ ਦੋ ਜ਼ਿਲ੍ਹਿਆਂ ਦੇ ਵਿੱਚ ਹੀ ਪੰਦਰਾਂ ਹਜ਼ਾਰ ਜਿਹੜੀਆਂ ਲਾਸ਼ਾਂ ਸੀਗੀਆਂ ਉਹਨਾਂ ਦਾ ਰਿਕਾਰਡ ਜਿਹੜਾ ਉਹਨਾਂ ਨੇ ਕੱਢ ਲਿਆ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਜਾ ਕੇ।
ਉਸ ਤੋਂ ਬਾਅਦ ਉਹਨਾਂ ਨੇ ਹੋਰ ਬਾਕੀ ਆਲੇ ਦੁਆਲੇ ਦੇ ਜਿਹੜੇ ਏਰੀਏ ਸੀਗੇ ਉਹਦਾ ਜਿਹੜਾ ਉਹਨਾਂ ਨੇ ਹਿਸਾਬ ਕਿਤਾਬ ਲਾਇਆ ਤੇ ਤਕਰੀਬਨ ਉਹਨਾਂ ਨੇ ਪੱਚੀ ਹਜ਼ਾਰ ਲਾਸ਼ਾਂ ਦਾ ਜਿਹੜਾ ਹੈਗਾ ਵੇਰਵਾ ਇਕੱਠਾ ਕਰ ਲਿਆ, ਡਾਕੂਮੈਂਟੇਸ਼ਨ ਕਰ ਲਈ ਕਰਕੇ, ਤੇ ਉਹ ਫਿਰ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਗਏ, ਕੈਨੇਡਾ ਦੇ ਵਿੱਚ ਗਏ, ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਬੋਲਣ ਦਾ ਮੌਕਾ ਮਿਲਿਆ, ਉਹਨਾਂ ਨੇ ਉੱਥੇ ਉਹ ਸਾਰੀ ਗੱਲ ਦੱਸੀ ਹੈ। ਇੰਗਲੈਂਡ ਦੇ ਵਿੱਚ ਵੀ ਆਏ, ਇੰਗਲੈਂਡ ਦੇ ਵਿੱਚ ਵੀ ਉਹਨਾਂ ਨੇ ਸਾਰੀ ਗੱਲਬਾਤ ਜਿਹੜੀ ਹੈ ਇੱਥੇ ਦੱਸੀ, ਇੱਥੇ ਦੀ ਗਵਰਨਮੈਂਟ ਨੂੰ ਦੱਸੀ, ਜਿਹੜੇ ਹਿਊਮਨ ਰਾਈਟਸ ਵਾਲੇ ਨੇ ਉਹਨਾਂ ਨੂੰ ਦੱਸੀਆਂ ਇਹ ਗੱਲਾਂ। ਤੇ ਇੰਗਲੈਂਡ ਦੇ ਮੈਨੂੰ ਕੁਝ ਸਿੰਘ ਜਿਹੜੇ ਨੇ ਉਹ ਅੱਜ ਵੀ ਕਈ ਵਾਰੀ ਮਿਲਦੇ ਆ ਤੇ ਉਹ ਦੱਸਦੇ ਹੁੰਦੇ ਆ ਕਿ ਭਾਈ ਜਸਵੰਤ ਸਿੰਘ ਖਾਲੜੇ ਨੂੰ ਇਹ ਗੱਲ ਕਹੀ ਗਈ ਸੀ ਕਿ ਤੁਸੀਂ ਇੰਗਲੈਂਡ ਦੇ ਵਿੱਚ ਹੀ ਰਹਿ ਜਾਓ, ਵਾਪਸ ਨਾ ਪਰਤੋ, ਮਤਲਬ ਭਾਰਤ ਵਾਪਸ ਨਾ ਜਾਓ, ਤੁਹਾਡੇ ਨਾਲ ਕੁਝ ਵੀ ਹੋ ਸਕਦਾ ਤੇ ਇੱਥੇ ਤੁਹਾਨੂੰ ਅਜ਼ਾਇਲਮ ਮਿਲ ਜੇਗੀ, ਇੱਥੇ ਤੁਹਾਨੂੰ ਡਾਕੂਮੈਂਟੇਸ਼ਨ ਪੇਪਰ ਮਿਲ ਜਾਣਗੇ, ਤਾਂ ਤੁਸੀਂ ਜਿਹੜੀ ਬਾਕੀ ਦੀ ਜ਼ਿੰਦਗੀ ਆ ਉਹ ਇੱਥੇ ਗੁਜ਼ਾਰ ਸਕਦੇ ਹੋ, ਮਤਲਬ ਕਿ ਕਿਸੇ ਡਰ ਖਤਰੇ ਤੋਂ। ਪਰ ਭਾਈ ਜਸਵੰਤ ਸਿੰਘ ਖਾਲੜਾ ਨੇ ਕਿਹਾ ਕਿ ਜੇ ਮੇਰੇ ਵਾਂਗ, ਜੇ ਮਤਲਬ ਕਿ ਹੋਰਾਂ ਵਾਂਗ ਮੈਂ ਵੀ ਉਹੀ ਰਸਤੇ ਪੈ ਗਿਆ ਕਿ ਮੈਂ ਭੱਜ ਜਾਵਾਂਗਾ ਛੱਡ ਕੇ, ਤਾਂ ਫਿਰ ਉੱਥੇ ਜਿਹੜੇ ਮਰ ਰਹੇ ਨੇ ਲੋਕ, ਜਿਹੜੇ ਰੋਜ਼ ਮੁਕਾਬਲੇ ਹੋ ਰਹੇ ਨੇ, ਤੇ ਉਹਨਾਂ ਦੀ ਗੱਲ ਕੌਣ ਕਰੇਗਾ, ਮੈਂ ਵਾਪਸ ਜਾਵਾਂਗਾ। ਸੋ ਭਾਈ ਜਸਵੰਤ ਸਿੰਘ ਖਾਲੜਾ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ punjab ਦੀ ਧਰਤੀ ਦੇ ਉੱਤੇ ਵਾਪਸ ਪਰਤ ਗਏ। ਉਸ ਤੋਂ ਬਾਅਦ ਉਹਨਾਂ ਦੇ ਨਾਲ ਜੋ ਹੋਇਆ, ਉਹਨਾਂ ਨੂੰ ਸਵੇਰੇ ਆਪਣੇ ਘਰ ਦੇ ਬਾਹਰ ਉਹ ਆਪਣੀ ਜਦੋਂ ਗੱਡੀ ਕਾਰ ਜਦੋਂ ਧੋ ਰਹੇ ਸੀ ਤੇ ਉੱਥੋਂ ਨਕਾਬਪੋਸ਼ਾਂ ਨੇ ਉਹਨਾਂ ਨੂੰ ਚੁੱਕਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਉੱਗ ਸੁੱਗ ਕਦੇ ਵੀ ਨਹੀਂ ਲੱਗੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਉਹਨਾਂ ਨੂੰ ਉਸ ਵੇਲੇ ਕਿਹਾ ਜਾਂਦਾ ਸੀ ਪੁਲਿਸ ਵਾਲਿਆਂ ਵੱਲੋਂ, ਜਿਹੜੇ ਵੱਡੇ ਅਫਸਰ ਸੀਗੇ ਕੇ ਪੀ ਐਸ ਗਿੱਲ ਵਰਗੇ, ਕਿ ਜਿਹੜੇ ਆ ਤੂੰ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਕੱਢਿਆ ਨਾ, ਤੇ ਸਾਨੂੰ ਕੋਈ ਫਰਕ ਨਹੀਂ ਪੈਣਾ ਜੇ ਪੱਚੀ ਹਜ਼ਾਰ ਇੱਕ ਵੀ ਆਪਾਂ ਨਾਲ ਜੁੜ ਜਾਵੇ ਤਾਂ, ਮਤਲਬ ਇੱਕ ਹੋਰ ਵੀ ਜੁੜ ਜਾਏ ਤੇ ਸਾਨੂੰ ਕੋਈ ਫਰਕ ਨਹੀਂ ਪੈਣ ਵਾਲਾ। ਸੋ ਉਸ ਵੇਲੇ ਇਹ ਹਾਲਾਤ ਬਣੇ ਜਦੋਂ ਸੜਕਾਂ ਦੇ ਉੱਤੇ ਮੌਤ ਘੁੰਮਦੀ, ਪਿੰਡਾਂ ਦੇ ਵਿੱਚ ਮੌਤ ਘੁੰਮਦੀ ਹੈ, ਨਹਿਰਾਂ ਦੇ ਕੰਢਿਆਂ ਦੇ ਉੱਤੇ ਮੌਤ ਘੁੰਮਦੀ ਦੇਖੀ ਭਾਈ ਜਸਵੰਤ ਸਿੰਘ ਖਾਲੜੇ ਨੇ ਤਾਂ ਜਰਿਆ ਨਹੀਂ ਗਿਆ। ਉਹਨਾਂ ਨੇ ਵੇਰਵਾ ਕੱਢਿਆ ਤੇ ਉਹਨਾਂ ਦਾ ਜਿਹੜਾ ਹੈ ਉਹਨਾਂ ਨੂੰ ਅੰਤ ਆਪਣੀ ਸ਼ਹੀਦੀ ਦੇ ਕੇ ਆਪਣਾ ਜਿਹੜਾ ਹੈਗਾ ਬਲੀਦਾਨ ਜਿਹੜਾ ਹੈਗਾ ਉਹ ਦੇਣਾ ਪਿਆ। ਉਹਨਾਂ ਦੀ ਜੀਵਨੀ ਦੇ ਉੱਤੇ ਫਿਲਮ ਜਿਹੜੀ punjab ninety five ਜਿਹੜੀ ਹੈ ਉਹ ਬਣਾਈ ਗਈ ਸੀ, ਤੋ ਉਹਨੂੰ ਹੁਣ ਰੋਕ ਦਿੱਤਾ ਗਿਆ। ਹੁਣ ਦੇਖੋ, ਮੈਂ ਮੈਂ ਉਹੀ ਗੱਲ ਕਰਦਾ ਹੁੰਦਾ, ਘੱਟ ਗਿਣਤੀਆਂ ਦੇ ਸਿਨੇਮੇ ਦੇ ਉੱਤੇ ਹਮੇਸ਼ਾ ਜਿਹੜੀ ਆ ਉਹ ਉਹ ਕੈਂਚੀ ਵੱਜਦੀ ਹੈ ਤੇ ਜਿਹੜੀਆਂ ਵੱਧ ਗਿਣਤੀ ਬਹੁ ਗਿਣਤੀ ਜਿਹੜੀ ਧਰਮ ਹੈਗੇ ਆ ਉਹ ਆਪਣਾ ਕੁਛ ਵੀ ਰਿਲੀਜ਼ ਕਰ ਸਕਦੇ ਨੇ। ਉਹ ਕੰਗਣਾ ਵਰਗੀ ਫਿਲਮ ਜਿਹੜੀ ਹੈ, ਕੰਗਣਾ ਦੀ ਐਮਰਜੈਂਸੀ ਵਰਗੀ ਫਿਲਮ ਹੈ, ਉਹ ਵੀ ਰਿਲੀਜ਼ ਕਰ ਸਕਦੇ ਆ। ਉਹ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਉੱਤੇ ਗਲਤ ਡਾਕੂਮੈਂਟਰੀਆਂ ਬਣਾਉਣ, ਉਹ ਵੀ ਉਹ ਰਿਲੀਜ਼ ਕਰ ਸਕਦੇ ਆ। ਨਿਊਜ਼ ਚੈਨਲ ਜੋ ਚੈਨਲ ਜਿਹੜੇ ਨੇ ਉਹ ਜੋ ਮਰਜ਼ੀ ਬੋਲੀ ਜਾਣ, ਉਹ ਉਹਨਾਂ ਨੂੰ ਉਹਨਾਂ ਦੇ ਉੱਤੇ ਕੋਈ ਵੀ ਜਿਹੜੀ ਗੱਲਬਾਤ ਨਹੀਂ ਹੈ। ਤੁਸੀਂ ਕਸ਼ਮੀਰ ਫਾਈਲ ਵਰਗੀਆਂ ਫਿਲਮਾਂ ਬਣਾ ਕੇ ਕਸ਼ਮੀਰੀਆਂ ਨੂੰ ਜਿਹੜਾ ਗਲਤ ਉਹਦੇ ਵਿੱਚ ਦਿਖਾਓ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਉਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਤੁਸੀਂ ਦੇਖੋ ਵੀ ਟਾਈਟਲਰ ਵਰਗੇ ਜਿਹੜੇ ਲੋਕ ਹੈ ਉਹ ਆ ਸਕਦੇ ਆ ਤੇ ਕਮਲਨਾਥ ਵਰਗੇ ਮੁੱਖ ਮੰਤਰੀ ਬਣ ਸਕਦੇ ਆ, ਪਰ ਜਦੋਂ ਸਾਡੇ ਲੋਕ ਆਪਣੀ ਗੱਲ ਜਾਂ ਇਤਿਹਾਸ ਦੱਸਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਫਿਰ ਇਸ ਤਰੀਕੇ ਦੇ ਨਾਲ ਬੈਨ ਕਰ ਦਿੱਤਾ ਜਾਂਦਾ। ਪੰਜਾਬੀਆਂ ਦੇ ਚੈਨ ਚੈਨਲ ਬੈਨ ਹੁੰਦੇ ਨੇ। ਤੁਸੀਂ ਦੇਖੋ ਜਿੱਥੇ ਗੌਰਵ ਆਰਿਆ ਵਰਗੇ ਸ਼ਰੇਆਮ ਬਹਿ ਕੇ ਉੱਥੇ ਵਾਇਲੇਸ਼ਨ ਕਰਦੇ ਨੇ, ਜਿਹੜੀ YouTube ਦੀ ਕਮਿਊਨਿਟੀ ਦੀ ਵਾਇਲੇਸ਼ਨ ਨਹੀਂ ਹੁੰਦੀ, ਉੱਥੇ ਉਹ ਧਮਕੀਆਂ ਨਹੀਂ ਦਿੰਦਾ ਕਤਲ ਕਰਨ ਦੀਆਂ। ਜੇ ਫੇਸਬੁੱਕ ਕਹਿੰਦੇ ਆ ਵੀ ਫੇਸਬੁੱਕ ਭਾਈ ਇਹ ਸਾਡੀ ਜੀ ਕਮਿਊਨਿਟੀ ਗਾਈਡਲਾਈਨਸ ਦੇ ਪਰਾਂ ਚੱਲਿਆ ਸੀ ਇਹ ਚੈਨਲ, ਇਹਨਾਂ ਨੇ ਇਹ ਡੇਂਜਰ ਗੱਲ ਕਹੀ ਹੈ, ਇਹ ਇਹ ਮਤਲਬ ਕਮਿਊਨਿਟੀ ਵਾਸਤੇ ਸਹੀ ਨਹੀਂ, ਲੋਕਾਂ ਵਾਸਤੇ ਸਹੀ ਨਹੀਂ, ਭੜਕਾਊ ਹੈ, ਤੇ ਉਹ ਬਾਕੀਆਂ ਦਾ ਕਰ ਸਕਦੇ ਆ, ਤੇ ਗੌਰਵ ਆਰਿਆ ਦਾ ਚੈਨਲ ਕਿਉਂ ਨਹੀਂ ਬੰਦ ਹੁੰਦਾ? ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਦੇਖੋ, ਇਹਨਾਂ ਦੇ ਬਾਕੀ ਜਿਹੜੇ ਚੈਨਲ ਲਾ ਲਓ ਗੋਦੀ ਮੀਡੀਆ ਦੇ, ਵਿਦੇਸ਼ਾਂ ਦੇ ਵਿੱਚ ਵੀ ਚੱਲਦੇ ਨੇ, ਉਹ ਸ਼ਰੇਆਮ ਸਿੱਖਾਂ ਨੂੰ ਅੱਤਵਾਦੀ ਕਹਿੰਦੇ ਨੇ, ਐਦਾਂ ਕਰਦੇ ਹੋ, ਉਹ ਕਰਦੇ ਹੋ, ਸਾਰਾ ਕੁਝ ਕਰਦੇ ਆ। ਉਹਨਾਂ ਦੇ ਚੈਨਲ ਨਾ ਬਾਹਰਲੀਆਂ ਗਵਰਨਮੈਂਟਾਂ ਬੰਦ ਕਰਦੀਆਂ ਤੇ ਨਾ ਭਾਰਤ ਸਰਕਾਰ ਕਰਦੀ ਹੈ। ਪਰ ਜਦੋਂ punjab ਦੀ ਗੱਲ ਆਉਂਦੀ ਹੈ ਤਾਂ punjab ਦੇ ਛੋਟੇ ਛੋਟੇ ਮੁੰਡੇ ਜਿਹੜੇ ਬੇਰੁਜ਼ਗਾਰੀ ਤੋਂ ਉੱਠੇ ਹੋਏ, ਜਿਨ੍ਹਾਂ ਨੇ ਆਪਣੇ ਚੈਨਲ ਬਣਾ ਲਏ ਵੀ ਚਲੋ ਕੰਮ ਨਹੀਂ ਮਿਲਦਾ ਤੇ ਆਪਾਂ YouTube channel ਬਣਾ ਲੈਂਦੇ ਹਾਂ, ਉਹ YouTube channel ਬਣਾਏ, ਉਹ ਵਿਚਾਰੇ ਸਾਲ-ਸਾਲ ਦੋ-ਦੋ ਸਾਲ ਮਿਹਨਤਾਂ ਲਾਉਂਦੇ ਆ ਤੇ ਮਿੰਟ ਲਾਉਂਦੇ ਨੇ ਉਹਨਾਂ ਦਾ ਚੈਨਲ ਬੰਦ ਕਰਕੇ ਉਹ ਮਾਰਦੇ ਆ। ਸੋ ਇਹ ਵੱਖਰਾਪਨ ਆ। ਇਹ ਇੱਥੇ ਕਹਿੰਦੇ ਆ ਵੀ ਦੋ ਤਰੀਕੇ ਨਾਲ ਗੱਲਬਾਤ ਜਿਹੜੀ ਚੱਲ ਰਹੀ ਹੈ, ਮਤਲਬ ਕਿ ਇਹ ਇਹ ਸਾਰਿਆਂ ਵਾਸਤੇ ਇਕੁਐਲਿਟੀ ਨਹੀਂ ਹੈਗੀ ਵੀ ਇਕੁਅਲ ਹੈ ਸਾਰੇ, ਵੀ ਹਾਂ ਜੀ ਤੁਸੀਂ ਵੀ ਸਹੀ ਤੇ ਤੁਸੀਂ ਵੀ ਸਹੀ, ਨਾ, ਇੱਥੇ ਇਸ ਤਰੀਕੇ ਦੇ ਨਾਲ ਧੱਕਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤੇ ਹੁਣ ਦਿਲਜੀਤ ਦੋਸਾਂਝ ਹੋਰਾਂ ਨੂੰ ਵੀ ਇਹ ਸੋਚਣਾ ਪੈਣਾ ਹੈ ਕਿ ਜਿਹੜੇ ਉਹ ਮੁਲਾਕਾਤਾਂ ਕਰਕੇ ਨਰਿੰਦਰ ਮੋਦੀ ਦੇ ਨਾਲ ਇਹ ਸੋਚਦੇ ਹੋਣ ਕਿ ਸ਼ਾਇਦ ਪਚਾਨਵੇਂ ਉਹਨਾਂ ਦੀ ਜਿਹੜੀ ਫਿਲਮ ਹੈਗੀ ਹੈ ਉਹ ਰਿਲੀਜ਼ ਹੋ ਜੇ ਤੇ ਕਿਤੇ ਨਾ ਕਿਤੇ ਉਹ ਵੀ ਸੇਫ ਜ਼ੋਨ ਦੇ ਵਿੱਚ ਆ ਜਾਣ, ਕਿਉਂਕਿ ਉਹਨਾਂ ਦੇ ਉੱਤੇ ਵੀ ਟੈਗ ਲੱਗਦੇ ਰਹੇ ਲੱਗ ਰਹੇ ਆ। ਸੋ ਤੁਸੀਂ ਦੇਖੋ ਇਹ ਗੱਲ ਦਿਲਜੀਤ ਦੋਸਾਂਝ ਨੂੰ ਵੀ ਸਮਝਣੀ ਪੈਣੀ ਹੈ ਤੇ ਬਾਕੀ ਕਲਾਕਾਰਾਂ ਨੂੰ ਵੀ। ਇੱਥੇ ਤਾਂ ਬਹੁਤ ਸਾਰੇ ਨੇ ਜਿਹੜੇ ਸਿੱਖੀ ਦੀ ਗੱਲ ਵੀ ਨਹੀਂ ਕਰਦੇ, ਜਿਹੜੇ punjab ਦੇ ਕਲਾਕਾਰ ਹੈ, ਪਰ ਉਹ ਵੀ ਅੱਖ ਦੇ ਉੱਤੇ ਨੇ, ਉਹ ਉਹ ਵੀ ਉਹਨਾਂ ਦੀ ਅੱਖ 'ਚ ਰੜਕਦੇ ਨੇ, ਜਿਵੇਂ ਏ ਪੀ ਢਿੱਲੋਂ ਹੋ ਗਿਆ ਹੈਨਾ, ਹੋਰ ਇਹ ਨੌਜਵਾਨ ਜਿਹੜੇ ਹੈਗੇ ਉਹ ਵੀ ਅੱਖ ਰੜਕਦੇ ਆ। ਕਿਉਂ? ਕਿਉਂਕਿ ਉਹ punjab ਜੀ
ਅਹ ਦਲਜੀਤ ਦਲਜੀਤ ਜੀ, ਕੀ ਲੱਗਦਾ ਤੁਹਾਨੂੰ ਅਹ ਕਿ ਤੁਹਾਨੂੰ ਕੀ ਲੱਗਦਾ ਕਿ ਦਿਲਜੀਤ ਦੀ ਸਿਫਾਰਿਸ਼ ਚੱਲੀ ਨਹੀਂ ਜੋ ਮੋਦੀ ਨਾਲ ਮੁਲਾਕਾਤ ਹੋਈ ਸੀਗੀ, ਕੋਈ ਫਾਇਦਾ ਉਹਦਾ ਕਿਉਂ ਨਹੀਂ ਹੋ ਸਕਿਆ ਉਹਦਾ ਕੋਈ?
ਦੇਖੋ, ਜਦੋਂ ਤਾਂ ਇੱਕ ਨੇਸ਼ਨ ਦਾ ਆਪਣਾ ਏਜੰਡਾ ਹੁੰਦਾ, ਮੈਂ ਤੁਹਾਨੂੰ ਅੱਗੇ ਵੀ ਇੱਕ ਦਿਨ ਆਪਾਂ ਗੱਲ ਕੀਤੀ ਸੀ ਕਿ ਜਿੱਥੇ ਨੇ ਏਜੰਡੇ ਦੀ ਗੱਲ ਆ ਜਾਂਦੀ ਹੈ ਨਾ, ਉੱਥੇ ਫਿਰ ਮੁਲਾਕਾਤਾਂ ਮਾਇਨੇ ਨਹੀਂ ਰੱਖਦੀਆਂ। ਜਿੱਥੇ ਭਾਰਤ ਸਰਕਾਰ, ਭਾਰਤੀ ਏਜੰਸੀ ਨੈਟਵਰਕ, ਜਿੱਥੇ ਉਹਨਾਂ ਨੇ ਕਹਿ ਦਿੱਤਾ ਕਿ ਆਹ ਨਹੀਂ ਤੇ ਉਹ ਨਹੀਂ ਹੋਣਾ, ਭਾਵੇਂ ਨਰਿੰਦਰ ਮੋਦੀ ਹੋਣ, ਉਹ ਤੋਂ ਬਾਅਦ ਭਾਵੇਂ ਕੋਈ ਰਾਸ਼ਟਰਪਤੀ ਹੋਵੇ, ਜਿਹੜੀ ਬੀਬੀ ਹੈ ਆਪਣੀ, ਸੋ ਉਹ ਮਤਲਬ ਕਿ ਕੋਈ ਵੀ ਉਹ ਕਰ ਨਹੀਂ ਸਕਦਾ। ਜਦੋਂ ਏਜੰਸੀ ਨੈਟਵਰਕ ਨੇ ਇਹ ਗੱਲ ਕਹਿ ਦਿੱਤੀ ਕਿ ਨਹੀਂ ਤੇ ਫਿਰ ਨਹੀਂ ਹੈ, ਭਾਵੇਂ ਦਿਲਜੀਤ ਦੋਸਾਂਝ ਹੋਵੇ ਉਹਦੀ ਜਗ੍ਹਾ ਭਾਵੇਂ ਕੋਈ ਹੋਰ ਕੋਈ ਵੱਡਾ ਚਿਹਰਾ ਹੀ ਕਿਉਂ ਨਾ ਹੋਵੇ। ਸੋ ਜਦੋਂ ਏਜੰਡੇ ਦੀ ਗੱਲ ਆ ਜਾਂਦੀ ਹੈ, ਉਹਨਾਂ ਦਾ ਇੱਕੋ ਏਜੰਡਾ ਕਿ ਇਹਨਾਂ ਦਾ ਨਹੀਂ ਸਾਡਾ ਯੈਸ, ਮਤਲਬ ਕਿ ਇਹਨਾਂ ਦਾ ਨੋ ਸਾਡਾ ਯੈਸ। ਸੋ ਆਹ ਗੱਲਬਾਤ ਆ।
ਦਲਜੀਤ ਸਿੰਘ ਜੀ, ਜੇ ਗੱਲ ਕਰੀਏ punjab ਪਚਾਨਵੇਂ ਫਿਲਮ ਦੀ, ਤਾਂ ਇਹ ਫਿਲਮ ਜੋ ਹੈ ਉਹ ਦੇਖਿਆ ਜਾਵੇ ਤਾਂ ਜੋ ਉਸ ਵਕਤ ਸਾਰੇ ਘਟਨਾਕ੍ਰਮ ਹੋਏ, ਉਸ ਵਕਤ ਕਾਂਗਰਸ ਸਰਕਾਰ ਕੇਂਦਰ 'ਚ ਸੀਗੀ, ਪਰ ਅੱਜ ਕਾਂਗਰਸ ਸਰਕਾਰ ਕੇਂਦਰ 'ਚ ਨਹੀਂ ਹੈ, ਅੱਜ bjp ਸਰਕਾਰ ਕੇਂਦਰ ਵਿੱਚ ਹੈ। ਜੇ ਫਿਲਮ ਰਿਲੀਜ਼ ਹੋ ਜਾਂਦੀ, ਤੁਹਾਨੂੰ ਲੱਗਦਾ ਨਹੀਂ ਕਿ bjp ਨੂੰ ਫਾਇਦਾ ਹੋਣਾ ਸੀ ਇਸ ਚੀਜ਼ ਦਾ ਕਿ ਉਸ ਵਕਤ ਜੋ ਕਾਂਗਰਸ ਦੀ ਸਰਕਾਰ ਵਿੱਚ ਹੋਇਆ, ਜੋ ਅਕਸਰ ਆਪਾਂ ਦੇਖਦੇ ਹਾਂ ਕਿ ਉਹ ਕਾਂਗਰਸ ਤੇ ਬੜੇ ਇਲਜ਼ਾਮ ਵੀ ਲਾਉਂਦੇ ਨੇ ਕਿ ਕਾਂਗਰਸ ਨੇ ਕਹਿ ਲਓ ਕਿ ਸੰਵਿਧਾਨ ਨੂੰ ਤੋੜਿਆ, ਤੇ ਉਹਨਾਂ ਦਾ ਫਾਇਦਾ ਹੋਣਾ ਸੀ ਇਸ ਚੀਜ਼ ਤੋਂ, ਪਰ bjp ਕਿਉਂ ਰੋਕਦੀ ਪਈ ਹੈ ਫਿਰ, ਜਿਸ ਦਾ ਨੁਕਸਾਨ ਕਾਂਗਰਸ ਹੋਣ ਵਾਲਾ ਸੀ?
ਨਹੀਂ, ਇੱਕ ਹਾਂ, ਇਹ ਇੱਕ ਲਿਮਿਟ ਤੱਕ ਰਹਿ ਕੇ ਉਹ ਕੀਤਾ ਜਾ ਸਕਦਾ। ਜਿਹੜੀ ਗੱਲ ਤੁਸੀਂ ਕਰ ਰਹੇ ਨਾ ਪਾਰਟੀ ਤੋਂ ਪਾਰਟੀ, ਮਤਲਬ ਇੱਕ ਪਾਰਟੀ ਦੂਸਰੀ ਪਾਰਟੀ ਦੀ ਵਿਰੋਧ ਕਰਕੇ ਜੇ ਕੋਈ ਫਿਲਮ ਬਣਾਉਂਦਾ, ਉਹ ਇੱਕ ਲਿਮਿਟ ਦੇ ਵਿੱਚ ਕੀਤਾ ਜਾ ਸਕਦਾ। ਜਿਵੇਂ ਕਿ ਫਿਲਮ ਦੀ ਮੈਂ ਉਦਾਹਰਨ ਦੇ ਦਿੰਦਾ, accidental prime minister, Manmohan Singh ਦੇ ਉੱਤੇ ਉਹ ਫਿਲਮ ਬਣਾਈ ਗਈ ਸੀ ਤੇ ਉਹ ਇੱਕ ਪੂਰੀ ਮਤਲਬ ਕਹਿ ਲਈਏ ਪ੍ਰੋਪੇਗੈਂਡਾ ਫਿਲਮ ਸੀ ਜੋ bjp ਦੇ ਰਾਜ ਦੇ ਵਿੱਚ ਬਣੀ, ਕਿ ਕਿਵੇਂ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਨੂੰ ਦੱਸਿਆ ਵੀ ਇਹ ਐਵੇਂ ਹੀ ਬਣ ਗਿਆ ਸੀ, ਮਤਲਬ ਕਿ ਇਹਦੇ ਕੁਝ ਗੱਲਬਾਤ ਹੈ ਨਹੀਂ ਸੀ ਵਗੈਰਾ ਵਗੈਰਾ ਜੋ ਵੀ ਸੀ। ਉਹ ਉਹ ਇੱਕ ਲਿਮਿਟ ਹੁੰਦੀ ਹੈ ਜਦੋਂ ਉਹ ਇੱਕ ਪਾਰਟੀ ਦੂਸਰੀ ਪਾਰਟੀ ਦੇ ਉੱਤੇ ਨਿਸ਼ਾਨਾ ਸਾਧਦੀ ਹੈ, ਉਹਦੇ ਲਈ ਫਿਲਮਾਂ ਬਣਦੀਆਂ। ਸੋ ਉਹ ਉਸ ਸੇਫ ਜ਼ੋਨ ਦੇ ਵਿੱਚ ਰਹਿ ਕੇ ਗੱਲ ਨੇਸ਼ਨ ਦੀ ਜਦੋਂ ਆ ਜਾਵੇ ਨਾ, ਫਿਰ ਪਾਰਟੀਆਂ ਮਾਇਨੇ ਨਹੀਂ ਰੱਖਦੀਆਂ ਉੱਥੇ। ਤੋ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਹ ਗੱਲ ਬਹੁਤ ਵਾਰ ਸਾਡੇ ਲੋਕ ਕਹਿੰਦੇ ਰਹਿੰਦੇ ਆ ਨਾ, ਇਹ ਮੈਂ ਤੁਹਾਨੂੰ ਅੱਜ ਸਪਸ਼ਟ ਕਰਦਾ ਕਿ ਤੁਸੀਂ ਵੀ ਇਹ ਗੱਲ ਕਹੀ ਹੈ ਤੇ ਬਹੁਤ ਲੋਕ ਕਹਿੰਦੇ ਨੇ ਕਿ ਕਾਂਗਰਸ ਦੇ ਰਾਜ ਦੇ ਵਿੱਚ ਉਹ ਸਾਰਾ ਕੁਝ ਹੋਇਆ। ਇਹ ਗੱਲ ਬਿਲਕੁਲ ਗਲਤ ਹੈ, ਹੰਡਰਡ ਪਰਸੈਂਟ ਗੱਲ ਗਲਤ ਆ। ਉੱਥੇ ਭਾਵੇਂ bjp ਵੀ ਹੁੰਦੀ ਤਾਂ ਕੰਮ ਸੇਮ ਹੋਣਾ ਸੀ। ਇਹ ਦੋਨੋਂ ਪਾਰਟੀਆਂ ਜਾਂ ਤਿੰਨੇ ਪਾਰਟੀਆਂ ਦੀ ਗੱਲ ਨਹੀਂ ਹੈਗੀ ਕਿ ਭਾਰਤ ਦੇ ਵਿੱਚ ਕਿਹੜੀ ਪਾਰਟੀ ਵੱਲੋਂ ਹੋਇਆ। ਜਦੋਂ ਡੀਪ ਸਟੇਟ ਨੇ ਇਹ ਫੈਸਲਾ ਕਰ ਲਿਆ, ਜਦੋਂ ਏਜੰਸੀ ਨੈਟਵਰਕ ਨੇ ਫੈਸਲਾ ਕਰ ਲਿਆ ਕਿ ਇਹ ਗੱਲ ਸਾਡੇ ਨੇਸ਼ਨ ਦੇ ਖਿਲਾਫ ਹੋ ਰਹੀ ਹੈ, ਉੱਥੇ ਭਾਵੇਂ ਕੋਈ ਵੀ ਸਰਕਾਰ ਹੋਵੇ ਉਹਨੂੰ ਹਰੀ ਝੰਡੀ ਦੇਣੀ ਪੈਣੀ ਹੈ। ਠੀਕ ਹੈ ਜੀ। ਹੁਣ ਆਪਾਂ ਗੱਲ ਜੇ ਇਹ ਕਰੀਏ ਵੀ ਕਾਂਗਰਸ ਨੇ ਸਿੱਖਾਂ ਨਾਲ ਉਸ ਵੇਲੇ ਕਰ ਰਿਹਾ, ਦੋ ਹਜ਼ਾਰ ਦੋ ਦੇ ਵਿੱਚ ਜਿਹੜੇ ਗੁਜਰਾਤ ਦੇ ਵਿੱਚ ਕਿਹਨੇ ਕੀਤਾ ਫਿਰ? ਹੁਣ ਅੱਜ ਜਿਹੜਾ ਹੈਗਾ ਉਹ ਅੱਜ ਵੀ ਜੋ ਕੁਝ ਹੋ ਰਿਹਾ ਉਹ ਵੀ ਉਹ ਵੀ ਤਾਂ ਸਾਡੇ ਸਾਹਮਣੇ ਹੀ ਹੈ ਨਾ, ਵਿਦੇਸ਼ਾਂ ਦੇ ਵਿੱਚ ਵੀ ਸਿੱਖਾਂ ਦੇ ਕਤਲ ਹੋਏ ਜਾਂ ਵਗੈਰਾ ਵਗੈਰਾ ਜੋ ਜੋ ਵੀ ਹੋ ਰਿਹਾ ਆ। ਸੋ ਇੱਥੇ ਗੱਲ ਬਿਲਕੁਲ ਗਲਤ ਹੁੰਦੀ ਹੈ। ਇਹ ਇੱਕ ਨੇਸ਼ਨ ਦੀਆਂ ਪਾਲਿਸੀਆਂ ਆਪਣੀਆਂ ਹੁੰਦੀਆਂ, ਅੱਗੇ ਜਿਹੜੀ ਮਰਜ਼ੀ ਪਾਰਟੀ ਲੱਗ ਕੇ ਚੱਲੀ ਹੋਵੇ, ਹਨਾ। ਸੋ ਹੁਣ ਜੇ ਇਹ ਵੀ ਤੁਸੀਂ ਦੇਖੋ ਵੀ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਕਿਹੜੀ ਪਾਰਟੀ ਹੈ ਸਰਕਾਰ ਦੇ ਵਿੱਚ, ਸੈਂਟਰ ਦੇ ਵਿੱਚ, ਉਹ bjp ਹੈ ਨਾ। ਸੋ ਕਿੱਡਾ ਵੱਡਾ ਕਰੈਕਡਾਊਨ ਕਰਕੇ ਉਹਨਾਂ ਨੂੰ ਲਾ ਕੇ ਐਨ ਐਸ ਏ ਉੱਥੇ ਭੇਜ ਦਿੱਤਾ, ਹੁਣ ਉਹਨਾਂ ਦੇ ਉੱਤੇ ਯੂਆਪਾ ਲਾ ਦਿੱਤੀ ਗਈ ਵਗੈਰਾ ਵਗੈਰਾ। ਸੋ ਤੁਸੀਂ ਦੇਖੋ ਵੀ ਉਸ ਵੇਲੇ ਜਿੱਦਾਂ ਦਾ ਮਾਹੌਲ ਸੀ ਨਾ, ਉੱਥੇ ਭਾਵੇਂ bjp ਵੀ ਹੁੰਦੀ ਉਹਨੇ ਆਹ ਸੇਮ ਕੰਮ ਹੀ ਕਰਨਾ ਸੀਗਾ। ਸੋ ਇਹਦਾ ਕੋਈ ਫਾਇਦਾ, ਮਤਲਬ ਇਹ ਕਾਂਗਰਸ ਦਾ ਇਹਦਾ ਫਾਇਦਾ bjp ਲੈ ਜਾਵੇ ਇਸ ਫਿਲਮ ਦਾ, ਸੋ ਇਹ ਇੰਨਾ ਕੁ ਹੈ ਨਹੀਂ, ਕਿਉਂਕਿ ਜਦੋਂ ਇਹ ਫਿਲਮ ਵੱਡੀਆਂ ਸਕਰੀਨਾਂ ਤੇ, ਛੋਟੀਆਂ ਸਕਰੀਨਾਂ ਤੇ ਸਿੱਖਾਂ ਨੇ ਵੇਖਣੀ ਸੀ, ਸਿੱਖਾਂ ਦੀ ਨਵੀਂ ਜਨਰੇਸ਼ਨ ਨੇ ਵੇਖਣੀ ਸੀ, ਤਾਂ ਉਹਨਾਂ ਨੇ ਇਹੀ ਕਹਿਣਾ ਸੀ ਕਿ ਭਾਈ ਸਿੱਖਾਂ ਨਾਲ ਧੱਕਾ ਹੋਇਆ। ਉਹਨਾਂ ਨੇ ਪਾਰਟੀ ਨਹੀਂ ਸੀ ਵੇਖਣੀ ਕਿਹੜੀ ਹੈ ਉੱਪਰ। ਸੋ ਇਸ ਕਰਕੇ ਉਹ ਉਹ ਨਹੀਂ ਚਾਹੁੰਦੇ ਕਿ ਭਾਰਤ ਦੇ ਖਿਲਾਫ ਜਿਹੜਾ ਹੈਗਾ ਇੱਕ ਮੂਵਮੈਂਟ ਬਣੇ, ਭਾਰਤ ਦੇ ਖਿਲਾਫ, ਭਾਰਤ ਦੀਆਂ ਜਿਹੜੀ ਇੱਕ ਸੈਂਟਰ ਦੇ ਖਿਲਾਫ ਸਾਡੇ ਜਿਹੜਾ ਹੈਗਾ ਉਹ ਉੱਠ ਕੇ ਸਿੱਖ ਤਬਕਾ, ਸਿੱਖਾਂ ਦੀ ਨਵੀਂ ਜਨਰੇਸ਼ਨ ਨੂੰ ਪਤਾ ਲੱਗੇ ਕਿ ਇੱਥੇ ਸਾਡੇ ਨਾਲ ਆਹ ਵੀ ਕੁਝ ਹੋਇਆ। ਸੋ ਇਸ ਕਰਕੇ ਇਹੋ ਜਿਹੀਆਂ ਫਿਲਮਾਂ ਦਬਾ ਦਿੱਤੀਆਂ ਜਾਂਦੀਆਂ ਜੀ।
ਜੀ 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 ਤੁਹਾਨੂੰ ਧੰਨਵਾਦ ਕਰਦੇ ਹਾਂ। ਤੁਸੀਂ ਕਹ ਲਓ ਕਿ ਵਿਚਾਰ ਹੁੰਦੇ ਕਿਸੇ ਵੀ ਟੌਪਿਕ ਤੇ, ਜੀਓ ਪੋਲਿਟਿਕਸ ਹੋਵੇ, ਚਾਹੇ punjab ਦੀ ਜਾਂ ਦੇਸ਼ ਦੁਨੀਆ ਦੀ ਰਾਜਨੀਤੀ ਹੋਵੇ, ਉਸ ਬਾਰੇ ਖੁੱਲ੍ਹ ਕੇ ਆਪਣੇ ਵਿਚਾਰ ਦਰਸ਼ਕਾਂ ਦੇ ਰੱਖਦੇ ਹੋ, ਜੋ ਵਿਚਾਰ ਸਾਡੇ ਦਰਸ਼ਕਾਂ ਨੂੰ ਕਾਫੀ ਪਸੰਦ ਹੈ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਕਹਿ ਲਓ ਕਿ ਇਹ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ।